50 ਨੰਬਰ ਜਿਹੜਾ ਵਾ, ਇਹਦਾ ਕੀ ਬੈਕਗ੍ਰਾਉਂਡ ਹੈ? ਇਹ ਘਰ ਜਿਹੜਾ ਵਾ, ਪ੍ਰਕਾਸ਼ ਸਿੰਘ ਬਾਦਲ ਵੇਲੇ ਆਦੇਸ਼ ਪ੍ਰਤਾਪ ਨੂੰ ਅਲਾਟ ਹੋਇਆ ਸੀ, ਉਹ ਮੰਤਰੀ ਸੀਗੇ। ਪ੍ਰਕਾਸ਼ ਸਿੰਘ ਬਾਦਲ ਜਿਹੜੀ ਬੇਟੀ ਹੈ, ਉਹਨਾਂ ਨੂੰ ਵਿਆਹੀ ਆ। ਔਰ ਉਹ ਖੁਦ ਉੱਥੇ ਬਹੁਤ ਘੱਟ ਰਹਿੰਦੇ ਸੀ, ਉਹ ਆਪਣੀ ਪ੍ਰਾਈਵੇਟ ਰਿਹਾਇਸ਼ ਦੇ ਵਿੱਚ ਰਹਿੰਦੇ ਸੀ ਤੇ ਇੱਥੇ ਜਿਹੜੇ ਕਨਸਟੀਚੁਐਂਸੀ ਤੋਂ, ਹਲਕੇ ਤੋਂ ਲੋਕੀ ਆਉਂਦੇ ਸੀ, ਉਹਨਾਂ ਨੂੰ ਮਿਲਣ ਵਾਸਤੇ ਆਉਂਦੇ ਸੀ। ਔਰ ਜਦੋਂ ਅਮਰਿੰਦਰ ਸਿੰਘ ਦੀ ਸਰਕਾਰ ਆਈ ਤੇ ਘਰ ਦੀ ਕਾਫੀ ਬੁਰੀ ਹਾਲਤ ਸੀ। ਅਤੁਲ ਨੰਦਾ ਜਿਹੜਾ ਐਡਵੋਕੇਟ ਜਨਰਲ ਸੀ, ਉਹਨੂੰ ਅਲਾਟ ਹੋਇਆ। ਉਹਨਾਂ ਕਿਹਾ ਜੀ ਘਰ ਜਿਹੜਾ ਬੜਾ ਡਿਲੈਪੀਡੇਟਡ ਕੰਡੀਸ਼ਨ 'ਚ ਆ, ਇਹਦੀ ਰੈਨੋਵੇਸ਼ਨ ਦੀ ਲੋੜ ਹੈ। ਬੜੇ ਵੱਡੇ ਪੱਧਰ ਤੇ ਇਹਦੀ ਰੈਨੋਵੇਸ਼ਨ ਹੋਈ। ਦੱਸਿਆ ਜਾਂਦਾ ਵਾ ਕਿ 70 ਲੱਖ ਤੋਂ ਲੈ ਕੇ ਕਰੀਬ 1 ਕਰੋੜ ਰੁਪਈਆ ਇਹਦੀ ਰੈਨੋਵੇਸ਼ਨ ਤੇ ਲੱਗਾ। ਇੱਕ ਟੈਂਪਰੇਰੀ ਬਲਾਕ ਇਹਦੇ 'ਚ ਐਡ ਕੀਤਾ ਗਿਆ, ਟੈਂਪਰੇਰੀ ਸਟਰਕਚਰ ਜਿਹੜਾ ਬਣਦਾ ਵਾ, ਜਿੱਥੇ ਏਜੀ ਦਾ ਆਫਿਸ ਫੰਕਸ਼ਨ ਕਰਦਾ ਸੀ। ਪੰਜ ਛੇ ਕਮਰੇ ਸੀ, ਰਿਸੈਪਸ਼ਨ ਸੀ, ਪ੍ਰੋਪਰ ਉਹਨਾਂ ਦਾ ਆਫਿਸ ਸੀ, ਉਹਨਾਂ ਦਾ ਸਟਾਫ ਬਹਿੰਦਾ ਸੀ। ਸੋ ਇਹ ਘਰ ਜਿਹੜਾ ਮੁੱਖ ਮੰਤਰੀ ਦੇ ਘਰ ਤੋਂ ਇਲਾਵਾ ਮੇਰੇ ਖਿਆਲ ਸਭ ਤੋਂ ਜ਼ਿਆਦਾ ਜੇ ਘਰ ਦੇ ਵਿੱਚ ਜੇ ਰਿਹਾਇਸ਼ ਹੈ ਘਰ ਦੇ ਵਿੱਚ ਜਾਂ ਵਧੀਆ ਘਰ ਆ, ਤੇ ਉਹ ਇਹੋ ਹੀ 50 ਨੰਬਰ ਆ। ਔਰ ਇਸ ਸਰਕਾਰ ਨੇ ਆਉਂਦਿਆਂ ਹੀ ਇਹ ਘਰ ਮੁੱਖ ਮੰਤਰੀ ਨੇ ਆਪਣੇ ਆਪ ਨੂੰ ਅਲਾਟ ਕਰ ਲਿਆ। ਔਰ ਕਾਫੀ ਦੇਰ ਇਹਦੇ 'ਚ ਰਾਜ ਸਭਾ ਦੇ ਮੈਂਬਰ, ਆਮ ਆਦਮੀ ਪਾਰਟੀ ਦੇ ਮੈਂਬਰ ਰਾਘਵ ਚੱਢਾ ਰਹਿੰਦੇ ਰਹੇ। ਉਦੋਂ ਵੀ ਬੜਾ ਵੱਡਾ ਵਿਵਾਦ ਸੀ ਕਿ ਰਾਘਵ ਚੱਢਾ ਜੋ ਰਾਜ ਸਭਾ ਦੇ ਮੈਂਬਰ ਨੇ, ਜਿਨ੍ਹਾਂ ਨੂੰ ਰਾਜ ਸਭਾ ਦਾ ਜਿਹੜਾ ਘਰ ਆ ਰਾਜ ਸਭਾ ਵੱਲੋਂ ਦਿੱਲੀ ਦੇ ਵਿੱਚ ਅਲਾਟ ਹੋਇਆ ਵਾ, ਤੇ ਉਹ ਇਸ ਘਰ ਕਿਹੜੀ ਕਪੈਸਿਟੀ ਦੇ ਵਿੱਚ ਇਸ ਘਰ 'ਚ ਰਹਿੰਦੇ ਆ? ਔਰ ਇਹੋ ਹੀ ਘਰ ਆ ਜਿਹਦੇ 'ਚ ਹੁਣ ਸ਼ਾਇਦ ਅਰਵਿੰਦ ਕੇਜਰੀਵਾਲ ਜਦੋਂ ਆਉਂਦੇ ਆ, ਉਹ ਇੱਥੇ ਰਹਿੰਦੇ ਆ। ਸੋ ਇਹ ਜਿਹੜਾ ਸਿਸਟਮ ਚੱਲਿਆ ਆ ਰਿਹਾ ਵਾ, ਇਹ ਬਿਲਕੁਲ ਗਲਤ ਆ। ਮੁੱਖ ਮੰਤਰੀ ਨੂੰ ਇੱਕ ਘਰ ਅਲਾਟ ਹੋਣਾ ਚਾਹੀਦਾ ਵਾ।